ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਖੇਤ ਆ ਗਏ ਸਾਹਪੁਰ ਵਾਲੇ। 4.5 ਕਿੱਲਿਆਂ ਦਾ ਖੱਤਾ ਆਪਣਾ ਯੋ। ਪਾਣੀ ਕਰਿਆ ਤਾ ਚੱਲਦਾ, ਖਾਲ ਆਪਣੀ ਚਲੀ ਨਹੀਂ ਹੈਗੀ। ਇੱਧਰ ਤਾਜ਼ੀ ਕਣਕ ਬੀਜੀ ਵੀ, ਇੱਧਰ ਖੱਡਾਂ ਪੈ ਰਹੀਆਂ। ਫਿਰ ਕੱਲ੍ਹ ਆਪਾਂ ਨੇ ਇੱਕ ਕਿਆਰੇ ਦੇ ਭਰ ਦੇ ਤੇ ਤਿੰਨ ਕਿਆਰੇ ਉਰੇ ਨੱਕਾ ਲਾ ਕੇ। ਇਬ ਅੱਗੇ ਆਪਾਂ ਨੇ ਵਿਛਾ ਲਿਆ ਪੈਪ। ਪਰ ਪਿਛਲੇ ਸਾਲ ਜੀਰੀ ਮੈਂ ਤਾਂ ਖਾਲ ਪਾ ਲਈ ਤੀ ਬਾਈ ਵਾਲੇ ਖੇਤ ਮਾ ਨੂੰ, ਮੈਂ ਕਿਹਾ ਚੱਲ ਕਣਕ ਮਾ ਤਾਂ ਕਾਹਨੂੰ ਪਾਣੀ ਆ, ਦੋ ਪਾਣੀ ਲਾਣੇ, ਪੈਪ ਵਿਛਾ ਕੇ ਲਾ ਲੇਂਗੇ। ਯੋ ਪੈਪ ਪਿਆ ਤਾ ਆਪਣੇ ਮਾ ਕਿੱਲੇ ਕਾ ਬਿਲਕੁਲ ਨਵਾਂ, 1.5 ਕਿੱਲੇ ਦਾ ਪੈਪ ਯੋ ਹੈ ਆਪਣੇ ਮਾ, ਯੋ ਵੀ ਨਵਾਂ ਪੈਪ ਹੈ। ਮਾਰ ਰਹੀ ਹੈ ਬਾਈ ਕਣਕ ਆਪਣੀ ਲਸਕੋਰਾਂ, ਬਹੁਤ ਮਿਹਨਤ ਗੈਲ ਬੀਜੀ ਵੀ ਹੈ ਬਾਈ, ਬਹੁਤ ਕੁੱਟ ਕੇ ਖੇਤ ਬੀਜੇ ਵੇ ਆ। ਓਰੀਜਨਲ ਡਾਈ ਕਾ ਬਾਈ ਇੰਨਾ ਫਰਕ ਹੈ, ਆਪਣੀ ਕਣਕ ਕਾਲੇ ਰੰਗ ਪਰ ਐਨ ਬਿਲਕੁਲ, ਇੱਕ ਮਹੀਨੇ ਹੀ ਕਣਕ ਹੋ ਗਈ। ਲੋਕਾਂ ਕੀ ਕਣਕ ਜਿਹੜੀਆਂ ਮਾ ਮਤਲਬ ਨਕਲੀ ਡਾਈ ਪਿਆ ਵਾ, ਹੋਰ ਅੱਲਮ ਗੱਲਮ ਪਿਆ ਵਾ ਬਾਈ, ਕਣਕ ਉਹ ਪਿਲਕ ਦਿਖਾ ਰਹੀ ਹੈ। ਮਾਰਾ ਬੰਦਾ ਮੰਨਦਾ ਹੈ ਨਹੀਂ ਮੇਰੀ, ਮੈਂ ਕਿਹਾ ਵੀ ਉਹ ਟੋਟਾ ਕੱਢ ਲੈ ਵਿੱਚ ਦੇ 10 ਫੁੱਟ ਕਾ, ਨਹੀਂ ਅੱਗੇ ਪੈਪ ਜੋੜेंगे। ਜੋ ਵਿੱਚ 10 ਫੁੱਟ ਕਾ ਟੋਟਾ ਰੱਖਿਆ ਸਗਨਾਂ ਵਾਸਤੇ ਇਸਨੇ, ਸਗਨ ਪਾਵੇ ਇਸਕੇ। ਕਰਾਂ ਬਾਈ ਮੋਟਰ ਚੱਲਦੀ, ਗੰਨੇ ਵਾਲੇ ਕੂਣੇ ਮਾ ਗਿਰ ਗਿਆ ਪਾਣੀ। ਗੰਨਾ ਭਰੇ ਨੂੰ ਵੀ ਹੋ ਗਏ ਆਪਾਂ ਨੂੰ 10 ਦਿਨ। ਆਪਾਂ ਨੇ ਵੀ ਗੰਨਾ ਦੁਬਾਰਾ ਭਰਨਾ, ਇੱਕ ਵਾਰੀ ਚੂਹਿਆਂ ਦੀ ਦਵਾਈ ਪਾ ਦੀ ਤੀ। ਘਰਾਂ ਚੱਲ ਰਿਹਾ ਬਾਈ ਰੰਗ ਦਾ ਕੰਮ ਆਪਣੇ, ਪੇਂਟਰ ਕਰ ਰਿਹਾ ਟਰਾਲੀ ਤਿਆਰ ਆਪਣੀ, ਟੱਚਿੰਗ ਹੋ ਰਹੀ ਹੈ। ਜਾ ਕੇ ਦਿਖਾਵਾਂ ਤੁਹਾਨੂੰ ਬਾਈ ਟਰਾਲੀ ਵੀ। ਆ ਗਏ ਬਾਈ ਖੇਤ ਤੋਂ, ਪਾਣੀ ਦੇਖ ਆਏ, ਟਰੈਕਟਰ ਧੋ ਰਹੇ ਆ 4511, ਨਾਲੇ ਟਰਾਲਾ ਧੋਇਆ, ਸਰਫ ਸੁਰਫ ਮਾਰ ਕੇ ਚੰਗੀ ਤਰ੍ਹਾਂ ਧੋ ਦਿਆ ਬਾਈ। ਦੂਆ ਟਰਾਲਾ ਆਪਣਾ ਪਹਿਲਾਂ ਧੋਇਆ ਵਾ ਤਾ, ਯੋ ਟਰਾਲਾ ਸਤਨਾਮ ਨੇ, ਹਰਜਿੰਦਰ ਨੇ ਧੋਇਆ। ਭੱਜ ਲੈ ਜਾਂਦੇ ਬੰਦੇ ਇਸ ਤਰ੍ਹਾਂ ਇਸ ਤਰ੍ਹਾਂ ਮਾਰੇ ਬਾਈ, ਸ਼ਰਮ ਕਰਾਂ ਹਲੇ ਵੀਡੀਓ ਮਾ। ਜਦ ਆਪਾਂ ਸਟਾਰ ਬਣ ਗਏ ਨਾ, ਫਿਰ ਨੇ ਆਪਾਂ ਨੂੰ ਮਿਲਣ ਆਏ ਕਰੇਂਗੇ। ਭੰਗੂ ਫਾਰਮ, ਚਾਹ ਬਣ ਰਹੀ ਹੈ ਬਾਈ। ਚੱਲ ਰਿਹਾ ਬਾਈ ਧੋਣੇ ਦਾ ਕੰਮ। ਉਧਰ ਬਾਈ ਪੇਂਟਰ ਵੀ ਆਪਣਾ ਲੱਗ ਰਿਹਾ, ਤਿਆਰੀ ਤਿਊਰੀ ਕਰ ਰਿਹਾ। ਰਗੜ ਰਗੜਾਈ ਤਾਂ ਹੋ ਗਈ ਤੀ। ਹਲੇ ਆਪਣੀ ਰਾਣੀ ਸੁੰਦਰਾ ਫੁੱਟੀ ਖੜੀ ਹੈ ਸਾਰੀ, ਇਸਕਾ ਕੰਮ ਹੋਣਾ ਵਿਚਾਰੀ ਕਾ। ਰੋਟੀ ਲੱਗ ਗਏ ਛਕਣ ਬੰਦੇ ਆਪਣੇ। ਹੋਰ ਫੋਰਮੈਨ ਜੀ, ਲੱਗ ਰਿਹਾ ਜੀ? ਕਿਤੇ ਤਲਵਿੰਦਰ ਨੂੰ ਕਹਿ ਜਾ ਕੇ ਸੇਵਾ ਨਹੀਂ ਕਰੀ ਬੰਦਿਆਂ ਨੇ। ਹੈਂ? ਕੱਢ ਦਿਆ ਬਾਈ ਟਰੈਕਟਰ ਟਰਾਲੀ ਮਾ ਤੇ, ਤਿਆਰੀ ਹੋ ਗਈ ਫੁੱਲ। ਕਰੇਂਗੇ ਰੰਗ ਬਾਈ। ਸਿਆਲੇ ਕਾ ਰੰਗ ਹੋਇਆ ਵਾ ਬਾਈ ਨੂੰ, 12ਵੇਂ ਮਹੀਨੇ ਕੀ 16-17 ਤਰੀਕ ਕਾ ਧੁੰਦ ਬਹੁਤ ਤੀ, ਇਸ ਕਰਕੇ ਇਸਕਾ ਰੰਗ ਪਟਿਆ ਵੀ ਜ਼ਿਆਦਾ।
ਉਹ ਟਰੈਕਟਰ ਟਰਾਲੀ ਵੀ ਧੋਇਆ ਗਿਆ ਬਾਈ ਆਪਣਾ 4511 ਹੌਲੈਂਡ, ਕੱਢ ਕੇ ਲਾ ਦਿਆ ਬਾਹਰ ਆਪਾਂ ਨੇ। ਟਰਾਲੀ ਟਰੈਕਟਰ ਧੋਇਆ ਗਿਆ, ਉਹ ਵੀ ਨਿਬੜ ਗਿਆ ਕੰਮ। ਚਲਾਂ ਬਾਈ, ਬੈਂਕ ਦਾ ਟਾਈਮ ਹੋ ਗਿਆ, ਪੈਸੇ ਪੂਸੇ ਕਢਾਵਾਂ ਬਾਈ। ਇੱਕ ਦੋ ਬੰਦੇ ਕੇ ਦੇਣੇ ਆ, ਕੁਛ RTS ਕਰਾਣੀ ਹੈ ਖਾਦ ਬੀਜ ਵਾਲੇ ਕੀ, ਉਹ ਕਰਾ ਕੇ ਆਵਾਂ। ਖੜਿਆ ਝੋਟਾ ਆਪਣਾ ਵਿਹਲਾ 3630। ਕੱਲ੍ਹ ਨੂੰ ਕਰਾਂਗੇ ਆਪਾਂ ਗੰਨੇ ਕੀ ਟਰਾਲੀ ਲੋਡ, ਉਹ ਵੀ ਦਿਖਾਵਾਂਗੇ ਤੁਹਾਨੂੰ ਬਾਈ। ਯੋ ਟਰਾਲੀ ਆਪਣੀ 2021 ਮਾ ਬਣੀ ਵੀ ਹੈ। ਮਹਾਰਾਜ ਨੇ ਬਾਈ ਕਿਰਪਾ ਰੱਖੀ, ਇੱਕ ਟਰਾਲੀ ਆਪਾਂ ਨੂੰ ਹੋਰ ਬਣਾਣੀ ਹੈ, ਡਬਲ ਜੋੜਾ 26 ਫੁੱਟ। ਇੱਕ ਲੈਣਾ ਆਪਾਂ ਨੇ ਟਰੈਕਟਰ 7500 ਹੌਲੈਂਡ। ਬਸ ਥੋੜ੍ਹੇ ਟਾਈਮ ਆਪਾਂ ਚੱਕ ਦੇਂਗੇ ਫੱਟੇ ਸਾਲ ਖੰਡ ਕੇ ਅੰਦਰ ਅੰਦਰ। ਮਹਾਰਾਜ ਗੰਨਾ ਵਧੀਆ ਦੇ ਦੇ, ਦਾਣੇ ਵਧੀਆ ਹੋ ਜਾਣ। ਚਲਾਂ ਬਾਈ ਬੈਂਕ ਨੂੰ, ਮੰਮੀ ਕੀ ਅੱਖਾਂ ਵੀ ਦਿਖਾ ਕੇ ਲਿਆਣੀ। ਲੱਗ ਗਏ ਬਾਈ ਕਰਨ, ਹੋ ਗਈ, ਨੀਲੇ ਰੰਗ ਕਾ ਨਿਬੜ ਗਿਆ। ਨੀਲੇ ਰੰਗ ਕਾ ਸਾਰਾ ਨਿਬੜ ਗਿਆ। ਇਹ ਵਿੱਚ ਕਰ ਰਹੇ ਆ ਬਲੈਕ ਰੰਗ, ਫਿਰ ਬਲੈਕ ਦੇ ਬਾਅਦ ਪੀਲਾ ਹੋਏਗਾ। ਕਾਲਾ ਮੈਟ ਲੈ ਕੇ ਆਏ ਤੇ ਆਪਾਂ ਬਾਈ ਰੰਗ, ਕਾਲਾ ਮੈਟ। ਯੋ ਆਪਣਾ ਹੌਲੈਂਡ ਬਲੂ ਤਾ, ਯੋ ਵੀ ਹੋ ਗਿਆ ਅੱਗੇ ਦੇ। ਯੋ ਪ੍ਰਾਈਮਰ ਮਾਰਿਆ ਪਿਆ ਗਾਟੇ ਪਰ। ਸਾਈਡਾਂ ਹੋ ਗਈਆਂ ਬਾਈ, ਧੁੱਪ ਪੈ ਰਹੀ ਹੈ, ਵੀਡੀਓ ਬਣ ਨਹੀਂ ਰਹੀ। ਫਰਸ਼ ਫਰਸ਼ ਰਹਿ ਗਿਆ ਥੱਲੇ। ਸਾਈਡਾਂ ਹੋ ਗਈਆਂ ਬਲੈਕ। ਐ ਨਵੀਂ ਬਣ ਜਾਣਾ ਟਰਾਲੀ ਨੇ, ਪਛਾਣ ਨਹੀਂ ਆਣਾ, ਅਗਲਾ ਕਹੇ ਵੀ ਹੁਣੇ ਆਈ ਹੈ ਟਰਾਲੀ ਨਵੀਂ। ਨਿਬੜ ਗਿਆ ਬਾਈ ਕੰਮ, ਟਰਾਲੀ ਹੋ ਗਈ ਆਪਣੀ ਤਿਆਰ ਓ ਬੜੀ। ਟਰੈਕਟਰ ਕੀ ਲਾਈਟਾਂ ਲੂਟਾਂ ਵੀ ਹੋ ਗਈਆਂ, ਟਰਾਲੀ ਕੀ ਵੀ ਹੋ ਗਈਆਂ ਲਾਈਟਾਂ, ਤਾਰ ਤੂਰ ਪੈ ਗਈ, ਸ਼ੂ ਲੱਗ ਗਿਆ ਨਵਾਂ ਟਰੈਕਟਰ ਨੂੰ। ਲਾਈਟਾਂ ਲੂਟਾਂ ਦਾ ਨਿਬੜ ਗਿਆ ਬਾਈ ਕੰਮ ਕਾਰ ਸਾਰਾ। ਟੱਚਿੰਗ ਕਾ ਵੀ ਨਿਬੜ ਗਿਆ ਤਾ। ਹੋ ਗਈ ਬਾਈ ਗੰਨੇ ਵਾਸਤੇ ਤਿਆਰ, ਗੰਨਾ ਲੋਡਿੰਗ ਹੋਏਗੀ ਮਾ ਕੱਲ੍ਹ ਨੂੰ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਲੌਗ the and ਹੈ ਆਪਣੇ ਕਾ ਬਾਈ, ਧੰਨਵਾਦ ਵੀਡੀਓ ਦੇਖਣ ਲਈ।